ਆਪਣੇ ਘਰ ਵਾਪਸ ਪਹੁੰਚਦੇ ਹਨ। ਜਦੋਂ ਪੰਜਾਬ ਪਰਤੇ ਮਹਾਰਾਜ, ਗੁਰੂ ਜੀ ਦੀ ਮੁਲਾਕਾਤ ਆਪਣੇ ਪਿਤਾ ਜੀ ਨਾਲ ਹੁੰਦੀ ਹੈ ਤੇ ਪਿਤਾ ਜੀ ਉਹਨਾਂ ਨੂੰ ਵਾਸਤਾ ਪਾਉਂਦੇ ਹਨ, ਪੁੱਤਰ ਜੀ, 8 ਸਾਲ ਹੋ ਗਏ ਤੁਹਾਨੂੰ ਗਿਆਂ ਤੇ ਅੱਜ ਆਣ ਮਿਲੇ ਹੋ, ਹੁਣ ਤੁਸੀਂ ਨਾ ਜਾਓ, ਵਧੀਆ ਖਾਣੇ ਖਾਓ, ਵਧੀਆ ਪਹਿਨੋ, ਵਧੀਆ ਘੋੜ ਸਵਾਰੀਆਂ, ਸਾਡੇ ਕੋਲ ਸਭ ਕੁਝ ਹੈ, ਇੰਨੇ ਕਸ਼ਟ ਕਿਉਂ ਝੱਲਦੇ ਹੋ? ਤੇ ਮਹਾਰਾਜ ਜੀ ਨੇ ਫਿਰ ਹੁਕਮ ਕੀਤਾ, ਦੱਸਣਾ ਕੀਤਾ ਕਿ ਪਿਤਾ ਜੀ, ਮੈਂ ਪਰਮੇਸ਼ਰ ਦੇ ਭਾਣੇ ਵਿੱਚ ਚੱਲਦਾ ਹਾਂ, ਜੋ ਵਾਹਿਗੁਰੂ ਮੈਨੂੰ ਪ੍ਰੇਰਣਾ ਕਰਦੇ ਹਨ ਮੈਂ ਉਹੀ ਕਰਦਾ ਹਾਂ। ਪਿਤਾ ਜੀ ਕਹਿਣ ਲੱਗੇ ਕਿ ਤੁਸੀਂ ਆ ਜਿਹੜਾ ਚੋਲਾ ਸਰੀਰ ਤੇ ਪਹਿਨਿਆ ਇਹ ਬੜਾ ਪੁਰਾਣਾ ਹੋ ਗਿਆ, ਘਰੇ ਚੱਲੋ, ਤੁਹਾਨੂੰ ਨਵੇਂ ਚੋਲੇ ਨਵੇਂ ਵਸਤਰ ਬਣਾ ਦਿੰਦੇ ਹਾਂ। ਸੱਚੇ ਪਾਤਸ਼ਾਹ ਕਹਿਣ ਲੱਗੇ, ਪਿਤਾ ਜੀ, ਅਸੀਂ ਵਸਤਰ ਐਸੇ ਪਹਿਨੇ ਹਨ ਜਿਹੜੇ ਕਿਸੇ ਨੇ ਪਹਿਲਾਂ ਨਹੀਂ ਕਦੇ ਪਹਿਨੇ, ਜਿਹੜੇ ਕਦੇ ਫਟਦੇ ਨਹੀਂ, ਜਿਹੜੇ ਮੈਲੇ ਨਹੀਂ ਹੁੰਦੇ, ਜਿਨ੍ਹਾਂ ਦਾ ਰੰਗ ਨਹੀਂ ਛੁੱਟਦਾ, ਸ਼ੋਭਾ ਘਟਦੀ ਨਹੀਂ। ਆਪਾਂ ਕੋਈ ਵਸਤਰ ਪਾਈਏ ਨਾ, ਇੱਕ ਦੋ ਦਿਨ ਬਾਅਦ ਪੁਰਾਣਾ ਲੱਗਣ ਲੱਗ ਜਾਂਦਾ, ਪਰ ਮੇਰੇ ਕੋਲ ਜਿਹੜਾ ਮੈਂ ਵਸਤਰ ਪਹਿਨਿਆ ਨਿੱਤ ਨਵਾਂ ਲੱਗਦਾ ਉਹ। ਲੋ ਪਿਤਾ ਜੀ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਮੈਂ ਚੰਗੇ ਵਸਤਰ ਬਣਾ ਦਿਆਂਗਾ, ਤੁਸੀਂ ਨਾਨਕ ਜੀ ਘਰ ਚਲੋ। 1507 ਤੋਂ 1515 ਇਹ ਪਹਿਲੀ ਉਦਾਸੀ ਹੈ, 8 ਸਾਲ ਦਾ ਸਮਾਂ। ਆਪਾਂ ਵੀ 8 ਕੁ ਦਿਨ ਵਾਸਤੇ ਪਟਨੇ ਆਏ ਹਾਂ, ਦਿਹਾੜੀ ਵਿੱਚ ਨੂੰ 4-4 ਫੋਨ ਕਰਦੇ ਹਾਂ ਆਪਣੇ ਘਰੇ, ਕਿੰਨੀ ਵਾਰ ਵੀਡੀਓ ਕਾਲ ਕਰਦੇ ਹਾਂ। ਤੇ ਤੁਸੀਂ ਦੇਖੋ 8 ਸਾਲ ਮੁੜ ਕੇ ਗਏ ਹੀ ਨਹੀਂ ਸੀ, ਤੇ ਅੱਜ 8 ਸਾਲਾਂ ਬਾਅਦ ਜਦ ਮਹਾਰਾਜ ਘਰੇ ਗਏ ਆ ਤੇ ਪਿਤਾ ਜੀ ਦਾ ਮਨ ਕਿਤੇ ਫੇਰ ਨਾ ਲੰਘ ਜੇ, ਇਹ ਪ੍ਰੇਮ ਮੁਹੱਬਤ ਮੋਹ ਦੀਆਂ ਥੰਮੀਆਂ ਦੇ ਰਹੇ ਨੇ। ਪਰਿਵਾਰਾਂ ਵਾਲੇ ਆ ਤੇ ਛੇਤੀ ਸਮਝ ਆਏਗਾ ਕਿ ਕਿਵੇਂ ਮੋਹ ਦੇ ਵਿੱਚ ਮਹਿਤਾ ਕਲਿਆਣ ਦਾਸ ਸਤਿਗੁਰੂ ਜੀ ਨੂੰ ਰੋਕਦੇ ਹਨ। ਗੁਰਦੇਵ ਦੇ ਪਿਤਾ ਜੀ ਗੁਰਦੇਵ ਨੂੰ ਕਿਵੇਂ ਰੋਕ ਰਹੇ ਹਨ, ਆਓ ਸੁਣੋ। ਬੈਠੇ ਬੜੇ ਪ੍ਰੇਮ ਨਾਲ ਆਪ ਜੀ ਨੇ ਗਿਆਨੀ ਜੀ ਪਾਸੋਂ ਮਹਾਰਾਜ ਜੀ ਦੇ ਮਹਾਨ।